ਬੁਲਾ ਕੇ ਲਿਆਉਣਾ ਹੈ ਨਾ ਪਾਪਾ ਮਾਪਾ ਨਾਲ ਬੈਠਣਾ ਸਤਾਰ ਜੀ ਲੱਗਦੇ ਮੈਨੂੰ ਉਹ ਨਿਕਲ ਗਏ ਓੜੀ ਇਸ਼ਾਰਾ ਮਾਰ ਕੇ ਸਤਾਰ ਜੀ ਲੱਗਦੇ ਆ ਨਿਕਲ ਗਏ ਓੜੀ ਇਸ਼ਾਰਾ ਹੋਰ ਕਿੰਨੀਆਂ ਬੇੜੀ ਤੇ ਕਰਨ ਦਾ ਦੋ ਹੀ ਆ ਕੋਈ ਕਾ ਡੇਟ ਹੋ ਰਹੀ ਗਿਆ ਹੋ ਗਏ ਹਾਂ ਦੋ ਜਣੇ ਲਾਹੌਰ ਵੀ ਕੀ ਆ ਕੋਈ ਬਾਸ ਜੀ ਬਾਗੀ ਦੇਖੀ ਪੱਜ ਬੰਦ ਮਸਲਾ ਜੀ ਵਾਜੀ ਜੀ ਦੇਖੋ ਇਹ ਗੋਬਿੰਦਗੜ ਕਿਲੇ ਦੇ ਬਿਲਕੁਲ ਸਾਹਮਣੇ ਪਾਰਕਿੰਗ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਉੱਥੇ ਚਿਕਨ ਦੀਆਂ ਦੁਕਾਨਾਂ ਚੱਲ ਰਹੀਆਂ ਇਹ ਪੂਰਾ ਦਰਗਾਣਾ ਮੰਦਿਰ ਪ੍ਰੀਤਸਰ ਹੈਗਾ ਸਾਰਾ ਇਲਾਕੇ ਚਾਕੇ ਮੰਦਿਰ ਨੇ ਸਾਡੇ ਕਿਥੋਂ ਤੁਸੀਂ ਦੇਖ ਲਓ ਹਨੂਮਾਨ ਮੰਦਿਰ ਜਿਹੜਾ ਉਹ ਸਾਡੇ ਧਰਮ ਦਾ ਪ੍ਰਾਚੀਨ ਮੰਦਿਰ ਆ ਉਹ 500 ਮੀਟਰ ਦੀ ਦੂਰੀ ਤੇ ਵੀ ਨਹੀਂ ਗਾ ਤੇ ਇੱਥੇ ਚਿਕਨ ਦੀਆਂ ਦੁਕਾਨਾਂ ਦਵਾਣੀਆਂ ਕੀਤਾ ਨਾ ਕਿਤੇ ਸਾਡੀਆਂ ਆਸਥਾ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਅਸੀਂ ਅੱਗੇ ਵੀ ਡੀਸੀ ਮੈਡਮ ਨੂੰ ਮਿਲ ਕੇ ਇੱਕ ਪਿਆਪਨ ਦਿੱਤਾ ਹੈਗਾ ਕਿ ਜਿਹੜੀਆਂ ਸਾਡੇ ਧਾਰਮਿਕ ਸਥਾਨ ਨੇ ਚਾਹੇ ਉਹ ਸਿੱਖ ਧਾਰਮਿਕ ਸਥਾਨ ਨੇ ਜਾਂ ਧਾਰਮਿਕ ਸਥਾਨ ਨੇ ਉਹਦੇ ਲਾਗੇ ਚਾਕੇ ਇਹੋ ਜਿਹਾ ਕੋਈ ਵੀ ਦੁਕਾਨਾ ਨਾ ਹੋ ਲੇਕਿਨ ਫੇਰ ਸਾਨੂੰ ਵੇਖਣ ਨੂੰ ਮਿਲ ਰਿਹਾ ਕਿ ਹੁਣ ਫੇਰ ਇੱਥੇ ਦੁਕਾਨਾਂ ਲਵਾਤੀਆਂ ਇਹਨਾਂ ਨੇ ਇਹ ਰੇੜੀ ਮਾਰਕੀਟ ਖੁੱਲੀ ਹੈ ਨਵੀਂ ਚਲੋ ਵਧੀਆ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ ਇਹੋ ਜਿਹੀਆਂ ਚੀਜ਼ਾਂ ਲੇਕਿਨ ਐ ਇੰ ਆਲਾ ਬੋਲ ਕਰ ਰਹੇ ਹਾਂ ਕਿੱਥੇ ਬੋਲ ਹਲਾਉਂ ਕਿਉਂ ਹੈਗਾ ਤੁਹਾਡਾ ਮੀਨ ਦੋਸਤੋ ਅੰਮ੍ਰਿਤਸਰ ਦਾ بڑا ਨਾਮ ਹੈ ਲੋ ਨਾਮ ਕੀ ਦੋੜਾਈ ਮੇਰਾ ਨਾਮ ਜੀ ਵਰੁਣ ਸ੍ਰੀਨ ਆ ਅਹੀ ਸਮਾਜ ਸੇਵਾ ਕਰਦੇ ਆ ਅੰਮ੍ਰਿਤਸਰ ਚ ਸਾਨੂੰ ਅੱਜ ਪਤਾ ਲੱਗਾ ਹੈਗਾ ਕਿ ਕਿਲਾ ਗੋਬਿੰਦਗੜ ਜਿਹੜਾ ਹੈਗਾ ਔਰ ਬਿਲਕੁਲ ਸਾਹਮਣੇ ਗੋਬਿੰਦਗੜ ਪਾਰਕਿੰਗ ਹੈ ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਚਲਾਈ ਜਾ ਰਹੀ ਆ ਇਹ ਜਿਹੜਾ ਸਾਰਾ ਏਰੀਆ ਵਿੱਚ ਤੁਹਾਨੂੰ ਦੱਸ ਦਈਏ ਦੁਰਗਾਣਾ ਮੰਦਿਰ ਪ੍ਰੀਸ਼ਦ ਦੇ ਅੰਡਰ ਆਂਦਾ ਵਾ ਬਿਲਕੁਲ ਮੈਂ ਕਹਿੰਦਾ 200 ਮੀਟਰ ਵੀ ਹੁਣਾ ਸਾਨੂੰ ਵੱਡੇ ਹਨੂਮਾਨ ਮੰਦਿਰ ਦਾ ਇੱਥੇ ਕੁਝ ਦਿਨਾਂ ਤੋਂ ਇਹ ਨਵੀਂ ਮਾਰਕੀਟ ਡਵੈਲਪ ਹੋਈ ਹੈ ਬਹੁਤ ਸੋਹਣੀ ਮਾਰਕੀਟ ਹੈ ਵਧੀਆ ਇਹੋ ਜੀਆਂ ਹੋਰ ਮਾਰਕੀਟਾਂ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ ਬਟ ਇੱਥੇ 3-4 ਦੁਕਾਨਾਂ ਮੀਟ ਦੀਆਂ ਖੋਲ ਦਿੱਤੀਆਂ ਗਈਆਂ ਜੋ ਕਿ ਸਾਡੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਹੈ ਚਾਹੇ ਉਹ ਸਿੱਖ ਆਸਥਾ ਹੋਵੇ ਚਾਹੇ ਉਹ Hindu ਆਸਥਾ ਹੋਵੇ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਇਹ ਪਾਰਕਿੰਗ ਨੂੰ ਜਾਣਿਆ ਜਾਂਦਾ ਹੈ ਤੋਂ ਉੱਥੇ ਚਿਕਨ ਦੀਆਂ ਦੁਕਾਨਾਂ ਕਿਤੇ ਨਾ ਕਿਤੇ ਗਲਤ ਸੀਗੀਆਂ ਉਤੋਂ ਮੰਦਿਰ ਪ੍ਰੀਤਸਰਾਂ ਲਾਗੇ ਤੁ ਪਰ ਸ਼ੁਰਾ ਮੰਦਰ ਮਾਤਾ ਕਾਲੀ ਮੰਦਰ ਹਨੂਮਾਨ ਜੀ ਦਾ ਮੰਦਰ ਆ ਇਹ ਬਹੁਤ ਗਲਤ ਮੈਸੇਜ ਲੋਕਾਂ ਤੱਕ ਪਹੁੰਚਾਇਆ ਕੇ ਜਾ ਰਿਹਾ ਸੀਗਾ ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਇਹ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ਰਯੰਤਰ ਰਚਿਆ ਜਾ ਰਿਹਾ ਕਿਉਂਕਿ ਤੁਸੀਂ ਦੇਖੋ ਨਵੀਆਂ ਨਵੀਆਂ ਚਿਕਨ ਦੀਆਂ ਦੁਕਾਨਾਂ ਆ ਜਾਂ ਮੀਟ ਦੀਆਂ ਦੁਕਾਨਾਂ ਆ ਜਾਂ ਹੋਰ ਵੀ ਜੋ ਗਲਤ ਚੀਜ਼ਾਂ ਦੀਆਂ ਦੁਕਾਨਾਂ ਨੇ ਉਹ ਮੰਦਿਰਾਂ ਗੁਰਦੁਆਰਿਆਂ ਦੇ ਬਾਹਰ ਖੋਲੀਆਂ ਜਾ ਰਹੀਆਂ ਆ ਤੇ ਮੇਰੀ ਹੱਥ ਜੋੜ ਬੇਨਤੀ ਆਹੀ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਦੇ ਕੇ ਆਇਆ ਜਿਹੜੇ ਚਾਹੀ ਉਹਨਾਂ ਅੱਗੇ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਵੀ ਧਾਰਮਿਕ ਸਥਾਨ ਨੇ ਉਹਦੇ ਲਾਗੇ ਚੱਗੇ ਇਹੋ ਜਿਹੀ ਦੁਕਾਨਾਂ ਨੂੰ ਬੰਦ ਕਰਾਇਆ ਜਾਵੇ ਅੱਜ ਅਹੀ ਉਹਨਾਂ ਅੱਗੇ ਰਿਕੁਐਸਟ ਕਰ ਚੱਲੇ ਆ ਤੇ ਬੰਦ ਕਰਾ ਚੱਲੇ ਸਾਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇਹ ਬੰਦ ਕਰ ਦਾਂਗੇ ਬਾਕੀ ਉਹ ਕਿਹੇ ਬਹੁਤ ਸ਼ਹਿਰ ਦੇ ਨਾਮਚੀਨ ਬੰਦੇ ਦਾ ਨਾਮ ਲੈ ਰਹੇ ਨੇ ਅਹੀ ਉਹ ਨਾਮ ਨਹੀਂ ਚਲੋ ਤੁਹਾਡੇ ਅੱਗੇ ਲੈਣਾ ਕਿ ਅਹੀ ਜੀ ਆ ਕੇ ਗੱਲ ਕਰ ਲਾਂਗੇ ਤੇ ਮੈਂ ਦੁਰਗਾਣਾ ਮੰਦਰ ਪ੍ਰੀਸ਼ਦ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਵਾਂ ਕੀ ਸਾਡੇ ਨਾਲੋਂ ਪਹਿਲਾਂ ਤੁਹਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਕਿ ਮੰਦਰ ਤੋਂ 5 500 ਮੀਟਰ ਦਾ ਇੱਕ ਡੈਰਾ ਤੈਅ ਕੀਤਾ ਗਿਆ ਸਰਕਾਰ ਵੱਲੋਂ ਕਿ ਉਸ ਤੋਂ ਬਾਹਰ ਜਾ ਕੇ ਕੁਝ ਵੀ ਹੋਵੇ ਉਹਦੇ ਅੰਡਰ ਕੁਝ ਨਹੀਂ ਹੋਣਾ ਚਾਹੀਦਾ ਤੇ ਇਹ ਚੀਜ਼ ਦੀ ਲੋਕਾਂ ਨੂੰ ਕਿਉਂ ਨਹੀਂ ਦੇਖੋ ਜੀ ਇਹ ਅਵੇਅਰਨੈਸ ਦੀ ਗੱਲ ਆ ਤੁਹਾਡਾ ਧਿਆਨ ਆ ਹੀ ਨਹੀਂ ਚਾਹੁੰਦੇ ਕਿ ਆਪਾਂ ਆਪਣੇ ਧਰਮ ਤੋਂ ਪਟਕੀ ਜਾਂ ਕਿਸੇ ਵੀ ਧਰਮ ਦੀ ਬੇਦਬੀ ਹੁੰਦੇ ਵੇਖੀਏ ਚਾਹੇ ਉਹ ਸਿੱਖ ਹੈ ਸਾਈ ਜਾਂ ਕਿਸੇ ਵੀ ਕੋਈ ਵੀ ਧਰਮ ਹੋਵੇ ਸਾਰੇ ਸਾਡੇ ਸਤਕਾਰਯੋਗ ਨੇ ਅਸੀਂ ਸਾਰਿਆਂ ਦਾ ਸਤਕਾਰ ਕਰਦੇ ਹਾਂ ਤੇ ਕਿਸੇ ਦੀ ਬੇਦਬੀ ਹੁੰਦੇ ਨਹੀਂ ਦੇਖ ਸਕਦਾ ਜਿਹੜੋ ਸਾਾਨੂੰ ਪਤਾ ਲੱਗਾ ਆ ਹੀ ਆ ਗਿਆ ਮੈਨੂੰ ਲੱਗਦਾ ਸਾਡੇ ਨਾਲ ਪਹਿਲਾਂ ਦੁਰਗਾਣਾ ਮੰਦਿਰ ਵਾਲਿਆਂ ਨੂੰ ਆਣਾ ਚਾਹੀਦਾ ਹੈਗਾ ਚਲੋ ਦੇਰ ਆਏ ਦਰੁਸਤ ਆਏ ਉਹ ਵੀ ਆ ਜਾਣਗੇ ਤੇ ਇਹਨਾਂ ਕੇ ਬੇਨਤੀ ਕਰ ਚੱਲੇ ਆ ਕਿ ਇਹ ਚਿਕਨ ਦੀਆਂ ਦੁਕਾਨਾਂ ਇੱਥੇ ਨਾਲ ਆ ਮੈਂ ਨਾ ਭਾਜੀ ਜਿੱਥੇ ਚਿਕਨ ਉੱਥੇ दारू ਤੇ ਹੋਣੀ ਆ ਲੋਕੀ ਗੱਡੀਆਂ 'ਚ ਬਹਿ ਕੇ ਅੰਦਰ ਪੀਣ ਬਾਹਰ ਪੀਣ दारू ਤੇ ਇੱਥੇ ਚੱਲੇਗੀ ਮਾਹੌਲ ਵੀ ਖਰਾਬ ਹੋਏਗਾ ਤੇ ਮੇਰੀ ਪ੍ਰਸ਼ਾਸਨ ਅੱਗੇ ਤੇ ਡੀਸੀ ਮੈਡਮ ਅੱਗੇ ਬੇਨਤੀ ਆ ਕਿਉਂਕਿ ਕਾਰਪੋਰੇਸ਼ਨ ਦੀ ਪਾਰਕਿੰਗ ਨਹੀਂ ਠੀਕ ਹੈ ਨਾ ਕਾਰਪੋਰੇਸ਼ਨ ਨੇ ਇੱਥੇ ਇਹਨਾਂ ਨੂੰ ਸਟਾਲ ਏ ਮੈडम ਡੀਸੀ ਨੂੰ ਪਤਾ ਹੋਵੇਗਾ ਕਿਹਦੇ ਅੰਡਰ ਇੱਕ ਹੋ ਸਕਦਾ ਉਹਨਾਂ ਦੇ ਇੰਟਰਵਿਊ ਇਹ ਇਹ ਬੇਨਤੀ ਹੈ ਕਿ ਘੱਟੋ ਘਾਟ ਚਿਕਨ ਦੀਆਂ ਦੁਕਾਨਾਂ ਤੋਂ ਬੰਦ ਕਰਾਇਆ ਜਾਵੇ ਜੇ ਨਹੀਂ ਬੰਦ ਹੋਣ ਗਿਆ ਫਿਰ ਸਿੱਖ ਜਿੱਥੇ ਬੰਦੀਆਂ ਤੇ ਹਿੰਦੂ ਜਿੱਥੇ ਬੰਦੀਆਂ ਰਲ ਕੇ ਕੋਈ ਨਾ ਕੋਈ ਪ੍ਰੋਟੈਸਟ ਤੇ ਜ਼ਰੂਰ ਕਰਨ ਗਿਆ ਕਿਉਂਕਿ ਅਸੀਂ ਆਪਣੇ ਧਰਮ ਦੀ ਬੇਇੱਜ਼ਤੀ ਨਹੀਂ ਹੁੰਦੇ ਦੇਖਣੀ ਧੰਨਵਾਦ ਜੀ ਕੀ ਨਾਮ ਤੁਹਾਡਾ ਜੀ ਦਿੰਦਰ ਸਿੰਘ ਰਾਜੀ ਕਿਸ ਨਾਮ ਤੇ ਆਪਣੀ ਕੇਆਰ ਚਿਕਨ ਦੇ ਨਾਮ ਤੇ ਕੀ ਮਾਮਲਾ ਜੀ ਸਤਿਨ ਜੀ ਤਿੰਨ ਦਿਨ ਤੋਂ ਮੂਰਤ ਹੋਇਆ ਦੁਕਾਨਾ ਇਹ ਓਪਨਿੰਗ ਹੋਈ ਹੈ ਸੰਡੇ ਪਿਛਲੇ ਹੋਈ ਹੈ ਅੱਜ ਇੱਕ ਹਫਤਾ ਹੀ ਹੋਇਆ ਹੋਇਆ ਹੈ ਤੇ ਉਹ ਆ ਕੇ ਕਹਿੰਦੇ ਬੰਦ ਕਰੋ ਚੌਂਗ ਵਿੱਚ ਜੀ ਦੁਕਾਨ ਗਈ ਹੈ ਇਹ ਹਲਗੜ ਦੇ ਬਾਹਰ ਦੁਕਾਨ ਗਈ ਹੈ ਇਹ ਮੰਦਰ ਦੇ ਬਾਹਰ ਦੋ ਦੁਕਾਨਾਂ ਆ ਗਈਆਂ ਨੇ ਜਾਂ ਤੇ ਫਿਰ ਸਾਰੇ ਬੰਦ ਕੀਤੇ ਜਾਣ ਫਿਰ ਤੇ ਕਿਹੜੇ ਬੰਦੇ ਆਏ ਨੇ ਇੱਥੇ ਸਰ ਮੈਨੂੰ ਮੈਂ ਤੁਹਾਨੂੰ ਜਾਣਦੇ ਨਹੀਂ ਸਰ ਕੋਣ ਆ ਗਏ ਪਰ ਕੀ ਲੱਗਦਾ ਬੰਦ ਕਰਾਉਣ ਦਾ ਕਾਰਨ ਕਹਰੇ ਮੰਦਰ ਪਰਿਸ਼ਦ ਦੇ ਵੇਖੋ ਭਾਜੀ ਇਹ ਮੰਦਰ ਪਰਿਸ਼ਦ ਇੱਥੇ ਪੰਨੀ ਪੰਨੀ ਸਾਲ ਤੋਂ ਪੁਰਾਣੇ ਦੁਕਾਨਾਂ ਖੰਦਾਂ ਤਾਂ ਇੱਥੇ ਆਏ ਇੱਕ ਹਫਤਾ ਆਇਆ ਸਰ ਅਜੇ ਤੇ ਪਰਵਾਹ ਕਰੀ ਕਿ ਆਪਾਂ ਤੁਹਾਨੂੰ ਖਰਚਾ ਦੇ ਦਿੰਨੇ ਅਗਰ ਦਿਓ ਤੁਹਾਡਾ ਨੁਕਸਾਨ ਨਹੀਂ ਭਾਈ ਖਰਚਾ ਕੀ ਕਰਨਾ ਲੱਗਾ ਭਾਜੀ ਕੋਈ ਚੱਲ ਨਹੀਂ ਭਾਜੀ ਖਰਚਾ ਨਹੀਂ ਲੈਣਾ ਭ ਬੜੀ ਮੰਦਰ ਕੋਲ ਦੁਕਾਨ ਸਰਗੀ ਸਰ ਮੇਰੀ ਤਾਂ ਬਹੁਤ ਦੂਰ ਹੈ ਬਿਰਜੀ ਕਿੰਨੇ ਦੂਰ ਹੈ ਬਿਰਜੀ ਆਹ ਬੰਦ ਸਰ 500 ਮੀਟਰ ਮੈਂ ਨਹੀਂ ਘੱਟ ਮੇਰੇ ਬਾਰੇ ਘੁੰਮ ਕੇ ਨਾ ਨਾ ਜਾਓ ਤੁਸੀਂ ਤਾਂ ਪੈਂਡਾ ਵਖਾਣਦੇ ਨਹੀਂ ਸੜਕੋ ਸੜਕੀ ਸਰ ਆਹ ਗੋਲ ਚੱਕਰ ਆਹ ਚੌਂਗ ਚ ਗੋਲ ਚੱਕਰ ਸਰ ਹੁਣ ਤੁਹਾਡੇ ਵੱਲੋਂ ਬੰਦ ਕੀਤੀ ਜਾਏਗੀ ਮੈਂ ਤਾਂ ਇਹ ਪਾਰਕਿੰਗ ਦਾ ਨਾਮ ਕੀ ਕਿਹੜੇ ਕੀ ਨਾਮ ਹੈ ਮੈਂ ਤਾਂ ਇਹ ਪਾਰਕਿੰਗ ਦਾ ਨਾਮ ਕੀ ਨਾਮ ਹੈ ਮੇਰੀ ਗੱਲ ਪਾਰਕਿੰਗ ਦਾ ਨਾਮ ਕੀ ਮੈਂ ਤਾਂ ਬਿਰਜੀ ਭਾਜ ਛੱਡੋ ਪਾਰਕਿੰਗ ਦਾ ਨਾਮ ਕੀ ਜਿੱਥੇ ਸਟਾਲ ਲੱਗਣਦੇ ਨੇ ਕਿ ਲਗਬਿੰਦ ਘੜੀ ਆ ਜੀ ਜਿਹਰੇ ਨਾਮ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਭਾਈ ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ 2022 ਚ ਨਾ 31 ਦਸੰਬਰ ਦੀ ਇੱਕ ਪਾਰਟੀ ਸੀਗੀ ਠੀਕ ਆ ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾ ਟੁਕਟਾ ਡਿਸਟ੍ਰੀਬਿਊਟ ਹੋ ਗਿਆ ਔਰ ਉਹ ਸਿੱਖ ਜਿੱਥੇ ਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਅੱਜ ਵੀ ਉਹ ਸਰਾਹਣ ਨਹੀਂ ਸਰਾਹਣਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਂਦੀ ਸੀ ਕਿਉਂਕਿ ਉਹਤੇ ਚਿਕਨ ਅੰਦਰ ਸਰਵੋਣਾ ਆਏਗਾ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਕਿਲਾ ਵੀ ਹੋਣਾਰੇ ਨਾਮ ਤੇ ਆ ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ ਕਿਉਂਕਿ ਜਿੱਤੇ ਮਹਾਰਾਜ ਦਾ ਨਾਮ ਆ ਗਿਆ ਉਸ ਤੋਂ ਵੱਡਾ ਕੀ ਰਹਿਗਾ ਤੇ ਆਪਾਂ ਨੂੰ ਇਹਨਾਂ ਨੇ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਵੀ ਅੱਗੇ ਕਿੱਲਾ ਖੁੰਗੜਾ ਦਾ ਪਤਾ ਸੀ ਨਾ ਅੱਜ ਵੀ ਬਹੁਤ ਪੁਰਾਣੇ ਮਾਤਾ ਸੀਗਾ ਤੇ ਨਹੀਂ ਪਤਾ ਸੀਗਾ ਕਿ ਨਹੀਂ ਤਾਂ ਫਿਰ ਤੁਹਾਨੂੰ ਕੀਤੀ ਜਾਏਗੀ ਜਾਂ ਚਾਲੂ ਰੱਖੀ ਜਾਏਗੀ ਭਾਜੀ ਦੇਖੋ ਮੈਂ ਤੇ ਦੇਖੋ ਜੋ ਵੀ ਰੇ ਰਜਮਦਿਆਂ ਚੱਲਣਾ ਆਪਣੀ ਮਰਜ਼ੀ ਦਾ ਆਪ ਕੋਈ ਕਰ ਨਹੀਂ ਪਾਈ ਨਾ ਕਰ ਸਕਦੇ ਆ ਨਹੀਂ ਨਹੀਂ ਇਹ ਤੁਹਾਨੂੰ ਆਪ ਮੈਂ ਤਾਂ ਵੀਡੀਓ ਨਿਪਟਾ ਲੈਣ ਦੀ ਰਿਕਵੈਸਟ ਕੀਤੀ ਆ ਅੱਜ ਅੱਜ ਦੀ ਗੱਲ ਤੇ ਆ ਲਾਉਣ ਵਾਲੀ ਅੱਜ ਦੀ ਰਾਤ ਦੇ ਦਿਓ ਲਵਾ ਦਿਓ ਲੈ ਭਾਈ ਆ ਨਹੀਂ ਦੇਖੋ ਆ ਨਹੀਂ ਕਰੀ ਆ ਮੈਂ ਬਿਲਕੁਲ ਮੈਂ ਮੇਰੀ ਬੇਨਤੀ ਸੁਣੋ ਮੈਂ ਰਿਕਵੈਸਟ ਹੀ ਕਰ ਸਕਦਾ ਮੈਂ ਤੁਹਾਨੂੰ ਕੁਝ ਹੋਰ ਨਹੀਂ ਕਹਿ ਦਿੰਦਾ ਡਰਿੰਕ ਵੀ ਕਰਨੀ ਚਾਹੀਦਾ ਸਭ ਕੁਝ ਹੋਣਾ ਵਾ ਮੈਂ ਕਹਿੰਦਾ ਭਾਈ ਕਰ ਇਹ ਮੇਰੇ ਵੱਡੇ ਆ ਬੰਦ ਕਰ ਦਿਓ